ਬਸ ਸਟੈਂਡ ਤੇ ਇੱਕ ਲਵਾਰਸ ਬੱਚੀ ਛੋਟੀ ਸਮਰੀਤ ਕੌਰ ਇਹਦੇ ਪਿਤਾ ਦਾ ਨਾਮ ਪਰਮਜੀਤ ਸਿੰਘ ਆ ਵਾਸੀ ਪਿੰਡ ਸੰਘੋਵਾਲ ਉਸ ਜ਼ਿਲ੍ਹਾ ਮਜੀਠਾ ਥਾਣੇ ਆਪਣੇ ਅਜਨਾਲੇ ਦੀ ਰਹਿਣ ਵਾਲੀ ਬੱਚੀ ਹੀ ਇਹਦੀ ਮਾਂ ਜਿਹੜੀ ਆਪਣੇ ਪੇਕੇ ਪਿੰਡ ਆਈ ਹਕੀਮਪੁਰੇ ਉੱਥੋਂ ਇਹ ਸਾਰੇ ਪਰਿਵਾਰ ਦੇ ਜੀ ਇਕੱਠੇ ਹੋ ਕੇ ਸ਼ਾਪਿੰਗ ਕਰਨ ਲਈ ਬਟਾਲੇ ਸ਼ਹਿਰ ਚ ਆਏ ਬਟਾਲੇ ਸ਼ਹਿਰ ਤੋਂ ਸ਼ਾਪਿੰਗ ਕਰਕੇ ਜਦੋਂ ਬਸ ਸਟੈਂਡ ਤੇ ਵਾਪਸ ਆਏ ਨੇ ਇਹ ਜਦੋਂ ਬੀਬੀਆਂ ਰਲੀਆਂ ਹੁੰਦੀਆਂ ਨੇ ਫਿਰ ਖਿਆਲ ਨਹੀਂ ਕਰਦੀਆਂ ਬੱਚਿਆਂ ਦਾ ਬੱਚਾ ਇਹ ਬੱਸ ਸਟੈਂਡ ਤੇ ਛੱਡ ਕੇ ਤੇ ਆਪ ਕਲਾਂ ਨੌਰ ਵਾਲੀ ਬੱਸ ਤੇ ਬਹਿ ਗਿਆ ਨੇ ਉੱਥੇ ਫਿਰ ਬੜੀ ਮਿਹਨਤ ਕਰਕੇ ਸੋਸ਼ਲ ਮੀਡੀਆ ਰਾਹੀਂ ਇਹਦੇ ਮਾਂ ਮਾਪਿਓ ਦਾ ਇਹਦਾ ਐਡਰੈਸ ਲੱਭਿਆ ਜੀ ਤੇ ਹੁਣ ਇਹਨੂੰ ਠੀਕ ਠਾਕ ਗੁਰੂ ਸਾਹਿਬ ਨੇ ਕਿਰਪਾ ਕੀਤੀ ਵੀ ਇਹਨਾਂ ਦਾ ਬੱਚਾ ਇਹਦੀ ਮਾਂ ਦੇ ਹਵਾਲੇ ਕਰ ਦਿੱਤਾ ਜੀ ਇਹਦੇ ਨਾਨਾ ਸਾਹਿਬ ਨੇ ਇਹਦੇ ਵਿੱਚ ਹਰਿੰਦਰ ਢਿੱਲੋਂ ਤੇ ਆ ਸੀਠ ਰਾਜਨ ਸੀਠ ਪ੍ਰਾਪਰਟੀ ਡੀਲਰ ਨੇ ਇਹਨਾਂ ਨੇ ਸਾਡੀ ਬਹੁਤ ਵੱਡੀ ਮਦਦ ਕੀਤੀ ਤੇ ਚਲੋ ਅੱਜ ਗੁਰੂ ਸਾਹਿਬ ਨੇ ਬੜੇ ਵੱਡੀ ਕਿਰਪਾ ਕੀਤੀ ਆ ਇਹ ਇਹ ਬੱਚਾ ਇਹ ਮਾਪਿਆਂ ਦੇ ਹਵਾਲੇ ਕਰ ਦਿੱਤਾ ਗਿਆ ਜੀ ਕੋਈ ਮੁਸ਼ਕਲਾਂ ਤੇ ਹੁੰਦੀਆਂ ਨਹੀਂ ਪਾਹੀਂ ਮੁਸ਼ਕਲ ਨਹੀਂ ਸਮਝਦੇ ਅਸੀਂ ਬੜਾ ਵੱਡਾ ਵਾਹਿਗੁਰੂ ਨੇ ਕਿਰਪਾ ਕੀਤੀ ਵੀ ਜਿਹੜਾ ਸਾਡੇ ਹੱਥੋਂ ਇਹ ਬੱਚਾ ਜਿਹੜਾ ਇਹਨਾਂ ਦੇ ਮਾਪਿਆਂ ਨੂੰ ਪਹੁੰਚਾ ਦਿੱਤਾ ਗਿਆ ਸਾਨੂੰ ਇਹ ਗੱਲ ਦੀ ਖੁਸ਼ੀ ਹੈ ਸਾਡੀ ਕੋਈ ਮਿਹਨਤ ਦਾ ਜੀ ਵੱਡੀ ਕੁਝ ਨਹੀਂ ਫਰਕ ਪੈਂਦਾ ਇਹਨੂੰ ਸਾਡੇ ਅਕਸਰ ਕੰਮ ਕਰਦੇ ਰਹਿਣੇ ਇਹ ਚੰਗੇ ਬੱਚਿਆਂ ਦੇ ਮਾਪਿਆਂ ਨੂੰ ਕੀ ਮੈਸੇਜ ਦੇਣਾ ਚਾਹਦੇ ਮੈਂ ਤੇ ਬੱਚਿਆਂ ਦੇ ਮਾਪਿਓ ਨੂੰ ਇਹੋ ਅਪੀਲ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਸ਼ਹਿਰ ਆਉਨੇ ਆ ਕਿਤੇ ਵੀ ਜਾਂਦੇ ਆ ਆਪਣੇ ਬੱਚਿਆਂ ਨੂੰ ਪਿਆਰ ਦਿਓ ਮੇਰੇ ਕੋ ਬੱਚੇ ਦਾ ਤੇ ਛੋਟਾ 4-5 ਸਾਲ ਦਾ ਬੱਚਾ ਹੈ ਜਿਹਨੂੰ ਆਪਾਂ ਨਹੀਂ ਸੰਭਾਲਾ ਤੇ ਬੱਚੇ ਨੂੰ ਕੋਈ ਪਤਾ ਨਹੀਂ ਔਰ ਇੰਨੀ ਮਿਹਨਤ ਕਰਨੀ ਪਈ ਵੀ ਬੱਚੇ ਨੂੰ ਆਪਣੇ ਘਰ ਦਾ ਨਹੀਂ ਪਤਾ ਐਡਰੈਸ ਦਾ ਨਹੀਂ ਪਤਾ ਔਰ ਨਾਂ ਦਾ ਨਹੀਂ ਕਹਿੰਦਾ ਇਹਨਾਂ ਕਹਿੰਦੀ ਵੀ ਮੇਰੀ ਮੰਮੀ ਨੇ ਚਿੱਟਾ ਸੂਟ ਪਾਇਆ ਉਸੋਂ ਮੇਰੀ ਮਾਪਿਆਂ ਨੂੰ ਅਪੀਲ ਆ ਵੀ ਆਪਣੇ ਬੱਚਿਆਂ ਦੇ ਪਹਿਲੀ ਤੌਰ ਤੇ ਧਿਆਨ ਰੱਖਿਆ ਕਰੋ ਜੀ ਜੀ ਸਰ ਸਾਡੇ ਨਾਲ ਮਸੀਦ ਨਾਣੀ ਨੇ ਮੇਰੇ ਬੇਟੀ ਨਾਲ ਸਾਡੇ ਦੋ ਜਪਰਵਾਰ ਨਹੀਂ ਕੱਪੜੇ ਕੀ ਦਿਨ ਵਾਸਤੇ ਤਰਨਾ ਵਰਤੋ ਇੱਕ ਬਟਾਲੀ ਇਹ ਕੱਪੜੇ ਚੀਰ ਕੇ ਕਿੰਨੀ ਬਟਾਲੀ ਦਿਨ ਵਾਸਤੇ ਹੈਂ ਤੇ ਜੋ ਬਸ ਵਿੱਚ ਬੈਣ ਲੱਗੇ ਤੇ ਬਸ ਵਿੱਚ ਰਾਸ਼ੀ ਜਿਆਦਾ ਤੇ ਉਹਨਾਂ ਨੇ ਨਹੀਂ ਵੇਖਿਆ ਵੀ ਚਾਹੇ ਨਲੀ ਮੰਮੀ ਕੋਲੋਂ ਬੇਟੀ ਕੇ ਚਾਹੇ ਮੇਰੇ ਕੋਲੋਂ ਬੇਟੀ ਇਹਦੇ ਬਸ ਵਿੱਚ ਬੈਠ ਗਈ ਬੇਟੀ ਇਹ ਸ਼ੈੱਟ ਵਿੱਚ ਲੇ ਗਈ ਜਦੋਂ ਕਲਾ ਨੂੰ ਥੋੜਾ ਪਿਛੇ ਦੇ ਉਹ ਬਸ ਵਿੱਚ ਰਾਸ਼ ਘਟਿਆ ਤੇ ਉਹਨਾਂ ਨੇ ਦੇਖਿਆ ਵੀ ਬੇਟੀ ਕਿੱਥੇ ਦੀ ਬੇਟੀ ਨਾ ਤੇ ਬੇਟੀ ਉਹਨੂੰ ਤੇ ਨਾਂ ਮੇਰੇ ਮਿਸੀ ਕੋਲ ਹੀ ਤੇ ਫਿਰ ਉੱਥੋਂ ਉਹਨਾਂ ਨੇ ਪਤਾ ਨਹੀਂ ਕਿਤੇ ਹਸਪਤਾਲ ਤੇ ਪਟਾੜੇ ਪਟਾੜੇ ਸੰਪਲ ਕਿੱਥੇ ਰੋਸ ਟਾਈਮ ਤੇ ਪਟਾੜੇ ਬਸ ਸਟੈਂਡ ਤੇ ਵੀ ਮੇਰਾ ਨਾਮ ਜਾਨੋਣਾ ਤੇ ਫਿਰ ਉਹਨਾਂ ਨੇ ਭਾਈ ਇੱਥੇ ਅਸਲ ਕੀ ਦਫਤਰਾਂ ਕੀ ਸੰਪਰਕ ਕਰਕੇ ਤੇ ਨਾਲ ਮੁਰਾਜਵਾਦ ਦੇ ਨਾਲ ਵੀਡੀਓ ਸਾਡੀ ਆਪਣੇ ਕੋਲ ਰੱਖੀ ਤੇ ਬਾਅਦ ਵਿੱਚ ਉਹਨੇ ਸਾਡੇ ਨਾਲ ਸੰਪਰਕ ਕਰਕੇ ਤੇ ਮੁਰਾਜਵਾਦ ਨੂੰ ਸਰਟੀਫੀਕੇਟ ਜਿਹੜੀ ਇਸਟੈਂਡਿੰਗ ਸਾਡੇ ਮਿਲਾਂ। ਮੈਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ। ਪਹਿ ਦਿਲੋਂ ਧੰਨਵਾਦ। ਇੱਥੇ ਬਟਾਲੇ ਬੱਸ ਸਟੈਂਡ ਤੇ ਕੀ ਲੈਣਾ ਹੈ ਇੱਥੇ? ਅਸੀਂ ਸ਼ਾਪਿੰਗ ਕਰਨ ਆਏ ਸੀ। ਕਤ੍ਰੋਪਿਕਾ ਅੱਜ ਜੀ ਕਲੰਡਰ ਲੱਗ ਕੋ ਪਿੰਡ ਹਕਿੰਗ ਪਰ ਉਤੋਂ ਆਏ ਸੀ ਪਟਾੜੇ ਸ਼ਾਪਿੰਗ ਕਰਨ ਥੋੜੀ ਕੁਆਲਿਟੀ ਦਿੱਤਾ ਗੋਮ ਇਸ ਪਹਿਲਾ ਜਦ ਅਸਮਾਨੀ ਨਾਲ ਜਦ ਹੋਣ ਕਰਕੇ ਮੈਨ ਲੱਗਿਆ ਵੀ ਮੇਰੀ ਮੰਮੀ ਜੀ ਹੁਣਾਂ ਨੇ ਇਹਨਾਂ ਨੂੰ ਅਗਲੀ ਵਾਰੀ ਚ ਬਿਠਾ ਲੈਣੇ ਮੈਂ ਪਿਛਲੀ ਵਾਰੀ ਚ ਬੈਠ ਗਈ ਇਸ ਕਰਕੇ ਉਪਲੇਖੇ ਦੇ ਵਿੱਚ ਮੈਨ ਲੱਗਿਆ ਮੰਮੀ ਜੀ ਹੁਣਾਂ ਕੋਲ ਐ ਤੇ ਉਹਨਾਂ ਨੇ ਲੱਗਿਆ ਮੇਰੇ ਕੋਲ ਐ ਉਪਲੇਖੇ ਦੇ ਵਿੱਚ ਉਹਨਾਂ ਨੂੰ ਇੱਥੇ ਰੈਪ ਡਾ ਗਈ ਤੁਹਾਨੂੰ ਕਿੱਥੇ ਪਤਾ ਲੱਗਾ ਜਾ ਕੇ ਦੇ ਬੱਚਿਆ ਕਲਾ ਨਰਤੂ ਥੋੜੀ ਜੀ ਉੜਾਏ ਬਾ ਮੈਂ ਉਹ ਉੜਾ ਉਤਰ ਗਈ ਤੇ ਮੈਂ ਉਹਨਾਂ ਨੂੰ ਪੁੱਛਿਆ ਵੀ ਬੇਟੀ ਕਹਾ ਕਿੰਦੇ ਤੇ ਤੁਹਾਡੇ ਲੱਗੇ ਹੋਣੀ ਹੈ ਤੇ ਮੈਂ ਮੇਰੇ ਲੱਗੇ ਛੋਟੀ ਹੈ ਵੱਡੀ ਨਹੀਂ ਹੈ ਤੇ ਫਿਰ ਉਹਨਾਂ ਦੀ ਮੇਰੇ ਕੋਲ ਨਹੀਂ ਫਿਰ ਮੈਂ ਤਾਂ ਮੈਂ ਪੁੱਛਿਆ ਉਹਨਾਂ ਨੂੰ ਫੋਨ ਕਰਕੇ ਤਾਂ ਨਹੀਂ ਸਾਡੇ ਕੋਲ ਵੀ ਨਹੀਂ ਹੈ ਫਿਰ ਜਦੋਂ ਦਾ ਫੋਨ ਕੀਤਾ ਉਹ ਬੱਸ ਵਾਲੇ ਵੀ ਨਹੀਂ ਉਹਨਾਂ ਨੂੰ ਪੁੱਛ ਆ ਮੈਂ ਤੇ ਉਹ ਇਦਾਂ ਫੋਨ ਕਰਕੇ ਪੁੱਛ ਦਿੰਨੇ ਤੇ ਉਹਨਾਂ ਨੇ ਫਿਰ ਪੁੱਛਿਆ ਫਿਰ ਉਹਨਾਂ ਨੇ ਦੱਸਿਆ ਕਿ ਇਦਾਂ ਉਹਨਾਂ ਕੋਲ ਹੈ ਤੇ ਉਹ ਥਣ ਚੱਕੀ ਲੱਗੀ ਹੈ ਤੇ ਤੁਸੀਂ ਉੱਥੋਂ ਪਤਾ ਕਰ ਲੈ ਕਿੰਨੇ ਉਮਰ ਬੱਚੇ ਦੇ 4 4 ਇਹ ਕਿਹੜੀ ਕਲਾਸ ਚ پڑھਦੇ ਨੇ ਨਰਸਰੀ ਚ ਕੁਛ ਨੂੰ ਕੀ ਮੈਸੇਜ ਰਿਹਾ ਧੰਨਵਾਦ ਕਰਨ ਚਾਹਨੀ ਇਹਨਾਂ ਦੇ ਬਿਨਾਂ ਨੇ ਮੇਰੀ ਕੀ ਮਿਲ ਰਿਹਾ ਟਾਪ